Sukhbir Singh Badal ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲਿਆ ਗਿਆ। SultanpurLodhi ਦੇ ਕਈ ਪਿੰਡਾਂ ਦੇ ਹਾਲਾਤ ਉਹਨਾਂ ਦੇ ਵੱਲੋਂ ਜਾਣੇ ਗਏ ਨੇ। ਦਸ ਹਜ਼ਾਰ ਲੀਟਰ ਡੀਜ਼ਲ ਦੀ ਮਦਦ ਕਿਸਾਨਾਂ ਨੂੰ ਦਿੱਤੀ, ਇੱਕ ਹਜ਼ਾਰ ਮੀਟਰ ਪਲਾਸਟਿਕ ਪਾਈਪ ਵੀ ਪ੍ਰਦਾਨ ਕੀਤੀ ਹੈ। ਟਰੈਕਟਰ ਤੇ ਸਵਾਰ ਹੋ ਕੇ ਲੋਕਾਂ ਦੇ ਵਿਚਾਲੇ ਪਹੁੰਚੇ ਸੁਖਬੀਰ ਸਿੰਘ ਬਾਦਲ। ਪੰਜਾਬ ਸਰਕਾਰ ਤੋਂ ਮੰਗ ਉਹਨਾਂ ਨੇ ਕੀਤੀ, ਫਸਲਾਂ ਦੇ ਨੁਕਸਾਨ ਦੇ ਲਈ ਚਾਲੀ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ। ਹੜ੍ਹਾਂ ਵੇਲੇ ਪੰਜਾਬ ਦੀ ਮਦਦ ਕਰਨ ਹਰਿਆਣਾ ਅਤੇ ਰਾਜਸਥਾਨ ਅਕਾਲੀ ਦਲ ਦੇ ਆਗੂਆਂ ਦੀ ਡਿਊਟੀ ਸੁਖਬੀਰ ਸਿੰਘ ਬਾਦਲ ਨੇ ਲਗਾ ਦਿੱਤੀ ਹੈ। ਲੋਕਾਂ ਨੂੰ ਖਾਣਾ ਤੇ ਦੁਧਾਰੂ ਪਸ਼ੂਆਂ ਦੇ ਲਈ ਚਾਰਾ ਜਿਹੜਾ ਹੈ ਉਹ ਪਹੁੰਚਾਇਆ ਜਾਵੇ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਦੋਂ ਸੁਖਬੀਰ ਸਿੰਘ ਬਾਦਲ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਪਹੁੰਚੇ।
ਆਏ ਸਾਡਾ ਆ ਕੇ ਹਾਲ ਚਾਲ ਪੁੱਛਿਆ ਜੀ, ਪਰ ਸਾਡੇ ਦੁੱਖ ਦੇ ਸੁੱਖ ਦੇ ਜਾਂ ਕਰਨ ਵਾਲੀ ਵੀਰਾ ਸਾਡਾ ਸਾਥ ਦਿੰਦਾ ਜੀ। ਅਕਾਲੀ।
ਤਾਂ ਕਿਸਾਨਾਂ ਨੂੰ ਜਲਦ ਮੁਆਵਜ਼ਾ ਦੇਵੇ ਪੰਜਾਬ ਸਰਕਾਰ, ਇਹ ਜ਼ਿਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਗਿਆ। ਇੱਕ ਹਜ਼ਾਰ ਮੀਟਰ ਪਲਾਸਟਿਕ ਪਾਈਪ ਪ੍ਰਦਾਨ ਕੀਤੀ ਗਈ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਸਲਾਂ ਦੇ ਨੁਕਸਾਨ ਦੇ ਲਈ ਚਾਲੀ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜਾਵੇ, ਇਸ ਦੀ ਵੀ ਮੰਗ ਸੁਖਬੀਰ ਸਿੰਘ ਬਾਦਲ ਨੇ ਕੀਤੀ। ਤਾਂ ਟਰੈਕਟਰ ਦੇ ਉੱਤੇ ਸਵਾਰ ਹੋ ਕੇ ਸੁਖਬੀਰ ਸਿੰਘ ਬਾਦਲ ਕਿਸਾਨਾਂ ਦੇ ਵਿੱਚ ਪਹੁੰਚੇ, ਲੋਕਾਂ ਦਾ ਦਰਦ ਜਾਣਿਆ ਗਿਆ। ਤਿੰਨ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਕਾਲੀ ਦਲ ਮਦਦਗਾਰ ਬਣੇ, ਟਰੈਕਟਰ ਤੇ ਸਵਾਰ ਹੋ ਕੇ ਸੁਖਬੀਰ ਸਿੰਘ ਬਾਦਲ ਲੋਕਾਂ ਦੇ ਵਿੱਚ ਪਹੁੰਚੇ। ਹੜ੍ਹ ਪ੍ਰਭਾਵਿਤ ਖੇਤਰ 'ਚ ਹਾਲਾਤ ਉਹਨਾਂ ਦੇ ਵੱਲੋਂ ਜਾਣੇ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਲੋਕਾਂ ਨੇ ਵੀ ਆਪਣਾ ਦਰਦ ਬਿਆਨ ਕੀਤਾ ਹੈ ਕਿ ਇਸ ਵਕਤ ਉਹਨਾਂ ਦੇ ਉੱਤੇ ਕੀ ਬੀਤ ਰਹੀ ਹੈ, ਕਿੰਨੇ ਦੁੱਖ ਦੀ ਘੜੀ ਲੋਕਾਂ ਦੇ ਲਈ ਇਸ ਵਕਤ ਹੈ। ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹਨਾਂ ਤਮਾਮ ਹਾਲਾਤਾਂ ਬਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ।
ਕਰੋ ਗੱਲ। ਪ੍ਰੋਬਲਮ ਸ਼ੁਰੂ ਹੁੰਦੀ ਆ ਡੈਮ ਤੋਂ। ਪਹਿਲਾਂ ਡੈਮ ਦੇ ਵਿੱਚ ਨਾ ਉਹ ਪਾਣੀ ਭਰੀ ਜਾਂਦੇ ਭਰੀ ਜਾਂਦੇ। ਜਦੋਂ ਜੀ ਵੇਖੋ ਦੁਨੀਆ ਕਿੱਥੋਂ ਦੀ ਕਿੱਥੇ ਚਲ ਗਈ, ਸਾਇੰਸ ਦਾ ਜ਼ਮਾਨਾ ਵਾ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਇੰਨਾ ਮੀਂਹ ਪੈਣਾ ਵਾ। ਉਹ ਜਦੋਂ ਬਾਰਾਂ ਸੌ ਫੁੱਟ ਹੁੰਦਾ ਤੇ ਉਦੋਂ ਹੀ ਕੱਢਣਾ ਸ਼ੁਰੂ ਕਰ ਦੇਣ। ਰੋਜ਼ ਦਾ ਵੀਹ ਹਜ਼ਾਰ, ਚਲੋ ਇੰਨੇ ਆਪਾਂ ਪੜ੍ਹੇ ਤਾਂ ਵੀਹ ਹਜ਼ਾਰ ਕੂਚਕ ਤੀਹ ਹਜ਼ਾਰ ਕੱਢਣ, ਜਦੋਂ ਫਿਰ ਇਕੱਠਾ ਲੱਖ ਛੱਡਦੇ ਆ। ਇੱਥੋਂ ਪੈਂਤੀ ਪਿੰਡ ਚਾਲੀ ਪਿੰਡ ਸਾਡੇ ਮਰਦੇ ਆ ਜੀ। ਜੇ ਜਿਹੜਾ ਅਸੀਂ ਆਪ ਦਾ ਬੰਨ ਲਾ ਕੇ ਬੈਠੇ ਆ, ਇੱਥੋਂ ਤੀਹ ਪੈਂਤੀ ਪਿੰਡ ਮਰਦੇ ਆ ਜੀ। ਤੇ ਜੇ ਉਹ ਥੋੜਾ ਥੋੜਾ ਪਾਣੀ ਕੱਢੀ ਜਾਣ ਤੇ ਸਰ ਅਸੀਂ ਬਚੇ ਰਹਿ ਜਾਂਗੇ। ਵੇਖੋ ਕਿੱਡਾ ਝੋਨਾ ਪੁੱਤਾਂ ਵਾਂਗੂ ਪਾਲਿਆ, ਹੁਣ ਉਹ ਲੱਖਾਂ ਨਾਲ ਪਾਣੀ ਛੱਡੀ ਜਾਂਦੇ ਆ। ਸਰ ਤੁਸੀਂ ਦੋ ਹਜ਼ਾਰ ਸਤਾਈ ਚ ਮੁੱਖ ਮੰਤਰੀ ਬਣੋ, ਇਹ ਪੱਕਾ ਆਧਾਰ ਲਓ ਵੀ ਉਹਨਾਂ ਨੂੰ ਪਹਿਲਾਂ ਹੀ ਉਹਨਾਂ ਦੀਆਂ ਨਬਜ਼ਾਂ ਖਿੱਚ ਦੇਣੀਆਂ ਵੀ ਭਾਈ ਇੰਨੇ ਨਾ ਪਾਣੀ ਕੱਢੀ ਜਾਓ। ਆਹ ਸਾਡੀ ਪ੍ਰੋਬਲਮ ਆ। ਪਿਛਲੇ ਸੋਲਾਂ ਦਿਨਾਂ ਤੋਂ ਅਸੀਂ ਸੌਂ ਕੇ ਨਹੀਂ ਵੇਖਿਆ। ਮੈਂ ਰਾਤ ਨੂੰ ਵੀ ਇੱਥੇ ਮੁੰਡੇ ਚੁੱਕਦਾ ਤੇ ਦਿਨੇ ਵੀ ਲਗਾਤਾਰ ਲਗਾਤਾਰ ਰਹਿੰਦੇ ਆ ਜੀ। ਸਰ ਏਦਾਂ ਸਾਡੀ ਅੱਗੇ ਵੀ ਤੁਸੀਂ ਆਏ ਨਾ ਤੇ ਭੱਜ ਕੇ ਮੀਡੀਆ ਵਾਲਿਆਂ ਨੇ ਮੈਂ ਤੁਹਾਡੇ ਗਾੜੀ ਕਰਤਾ, ਬਾਦਲ ਸਾਹਿਬ ਕਿੰਨਾ ਪਾਣੀ ਆਇਆ, ਸਾਨੂੰ ਪੁੱਛੋ ਜੀ ਸਾਡਾ ਕੀ ਹੁੰਦਾ ਜੀ। ਬਹੁਤ ਵਧੀਆ ਗੱਲ ਤੁਸੀਂ ਅੱਜ ਸੁਣੀ ਆ, ਇੰਨੀ ਮੇਰੀ ਬੇਨਤੀ।
ਮੈਂ ਉਹੀ ਕਹਿ ਰਿਹਾ ਨਾ ਕਿ ਦੇਖੋ, ਮੈਂ ਤਾਂ ਰਾਹ 'ਚ ਗੱਲ ਕਰ ਰਿਹਾ ਸੀ, ਹਰ ਚਾਰ ਸਾਲ ਬਾਅਦ ਇੱਥੇ ਤਬਾਹੀ ਆ ਜਾਂਦੀ ਹੈ।
ਹਾਂਜੀ ਸਰ।
ਫਿਰ ਚਾਰ ਸਾਲ ਕਿਸਾਨ ਜਮਾਂ ਪਿੱਛੇ ਚਲੇ ਜਾਂਦਾ।
ਹਾਂਜੀ ਸਰ।
ਤੇ ਇਹਦਾ ਐਨ ਕਰੋੜਾਂ ਰੁਪਏ ਸਰਕਾਰ ਦੇ ਖਰਾਬ ਹੋ ਜਾਂਦੇ, ਲੋਕਾਂ ਦੇ ਖਰਾਬ ਹੋ ਜਾਂਦੇ ਆ।
ਹਾਂਜੀ।
ਐਕਤੀ ਇਹਦਾ ਪੱਕੀ ਇਲਾਜ ਮੈਂ ਪਹਿਲੀ ਵੱਡੇ ਬਾਦਲ ਸਾਹਿਬ ਨੇ ਬਣਾਇਆ ਸੀ ਸਾਰਾ, ਤੇ ਹੁਣ ਮੈਂ ਤੁਹਾਨੂੰ ਵਚਨ ਦਿੰਦਾ ਕਿ ਉਸੇ ਤਰ੍ਹਾਂ ਆਪਾਂ ਇਹਨੂੰ ਪੱਕਾ ਹੀ ਇਲਾਜ ਕਰ ਦੇਣਾ।
ਹਾਂਜੀ।
ਇਹਨਾਂ ਇੱਕ ਤਾਂ ਇਹਨੂੰ ਥੋੜੀ ਤੁਹਾਡੀ ਜਿਹੜੀ ਦਰਿਆ ਹੈ ਇਹਨੂੰ ਥੋੜਾ ਨੀਵਾਂ ਕਰਨਾ ਪੈਣਾ
ਖਲਾਈ ਕਰਨੀ
ਥੱਲੇ, ਕਿਉਂਕਿ ਇੱਥੇ ਮਿੱਟੀ ਜਮਾ ਉੱਤੇ ਆ ਗਈ ਆ।
ਠੀਕ ਹੈ ਸਰ, ਦੱਸੀ ਜਾਓ। ਹਾਂਜੀ ਹਾਂਜੀ
ਇਹਨੂੰ ਕਰਕੇ ਇੱਥੇ ਪੱਕੀ ਸੜਕ ਬਣਾ ਕੇ ਉੱਤੇ ਵੱਡਾ ਜਿਵੇਂ ਹੁੰਦਾ ਨਾ ਉਹ ਲਾਉਣਾ ਪੈਣਾ, ਤਾਂ ਹੀ ਉਹ ਪੱਕਾ ਬਣੂਗਾ।
ਹਾਂਜੀ ਸਰ।
ਜਿਵੇਂ ਕੋਈ ਆਪਾਂ ਦਰਿਆ ਨੂੰ ਰੋਕਦੇ ਆ, ਕੁਛ ਕਰ ਰਹੇ ਆ, ਕੱਚਿਆਂ ਨਾਲ ਨਹੀਂ ਹੁਣ ਉਹਦਾ ਕਦ ਬਹਿ ਜਾਂਦੇ ਆ, ਇਹਦਾ ਪੱਕਾ ਹੀ ਇਲਾਜ ਕਰਨਾ ਪੈਣਾ।
ਹਾਂਜੀ ਹਾਂਜੀ।
ਮੈਂ ਤਾਂ ਕਿਤੇ ਕਿਤੇ ਹੁਣ ਸੋਚ ਰਿਹਾ ਸੀ, ਦੇਖੋ ਹਰਿਆਣਾ ਨੇ ਹੁਣ ਧੱਕੇ ਨਾਲ ਆਪਾਂ ਤੋਂ ਪਾਣੀ ਲੈ ਲਿਆ, ਕਹਿੰਦਾ ਸਾਨੂੰ ਬਣ ਲੋੜ ਹੈ, ਤੇ ਜਦੋਂ ਨੁਕਸਾਨ ਹੋਇਆ ਕੋਈ ਸਹਾਇਤਾ ਦਿੱਤੀ ਉਹਨਾਂ ਨੇ? ਜਦੋਂ ਦਾ ਪਾਣੀ ਚਾਹੀਦਾ ਉਦੋਂ ਤਾਂ ਦੂਜੇ ਸੂਬੇ ਕਹਿੰਦੇ ਸਾਡਾ ਹੱਕ ਹੈ, ਰਾਜਸਥਾਨ ਕਹਿੰਦੇ ਸਾਡਾ ਹੱਕ ਹੈ। ਜਦੋਂ ਨੁਕਸਾਨ ਹੁੰਦਾ ਉਦੋਂ ਸਾਡਾ ਹੱਕ ਨਹੀਂ ਕਿ ਤੁਸੀਂ ਨੁਕਸਾਨ ਭਰੋ। ਆਹ ਇੱਕ ਪਾਲਿਸੀ ਬਣਾਉਣੀ ਪੈਣੀ ਹੈ। ਦੂਜੀ ਗੱਲ ਤੁਸੀਂ ਦੱਸੋ ਹੁਣ ਹਲੇ ਇਮੀਡੀਏਟਲੀ ਕਿਸ ਚੀਜ਼ ਦੀ ਆਪਾਂ ਕਰ ਸਕਦੇ ਹਾਂ ਸਪੋਰਟ ਚੀਜ਼ ਨਾਲ? ਆਹ ਤਾਂ ਆਹ ਤਾਂ ਕੰਮ ਚੱਲ ਆਪਾਂ ਲੰਬਾ ਸਰਕਾਰ ਦੇ ਟਾਈਮ, ਹੁਣ ਕਿਸ ਚੀਜ਼ ਦੀ ਲੋੜ ਹੈ?
ਹਾਂਜੀ। ਡੀਜ਼ਲ ਦੀ ਲੋੜ ਹੈ ਸਾਨੂੰ ਇਸ ਟਾਈਮ ਡੀਜ਼ਲ ਦੀ।
ਡੀਜ਼ਲ ਦੀ ਲੋੜ ਆ ਪ੍ਰਧਾਨ ਸਾਹਿਬ।
ਥੱਲੇ ਹੋ ਜਾਣਾ ਯਾਰ। ਐਂ ਕਰਦੇ ਹਾਂ,
ਹਾਂਜੀ।
ਉਹ ਆਪ ਜੀ ਨੇ ਹੁਕਮ ਕੀਤਾ ਜੀ।
ਮੈਂ ਮੈਂ ਇੱਕ ਮਿੰਟ, ਮੇਰੀ ਗੱਲ, ਮੈਂ ਦਸ ਹਜ਼ਾਰ ਲੀਟਰ ਡੀਜ਼ਲ ਦਾ ਮੈਂ ਭੇਜ ਦੇਣਾ, ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦੇਣਾ।
ਬੋਲੇ ਸੋਨਹਾ।
ਤੁਸੀਂ ਇਮੀਡੀਏਟਲੀ ਮੈਂ ਟਾਈਮ ਦੱਸ ਦਿਓ ਕਿਹੜੇ ਕਿੱਥੋਂ ਤੁਹਾਨੂੰ ਮਿਲ ਜਾਣਾ।
ਠੀਕ ਹੈ ਜੀ,
ਤੇ ਉਹ ਇੱਕ ਮਿੰਟ,
ਅਸੀਂ ਹਾਂ ਜੀ ਬੈਠੇ। ਹਾਂਜੀ।
ਨਹੀਂ ਤੁਸੀਂ ਨਹੀਂ
ਅਸੀਂ ਦਸ ਹਜ਼ਾਰ ਲੀਟਰ ਦਾ ਕੱਲ ਪਰਸੋਂ ਤੱਕ ਹੀ ਅਸੀਂ ਇੰਤਜ਼ਾਮ ਕਰ ਦਾਂਗੇ,
ਠੀਕ ਹੈ ਜੀ।
ਠੀਕ ਹੈ ਪ੍ਰਧਾਨ ਠੀਕ ਹੈ, ਠੀਕ ਹੈ ਪ੍ਰਧਾਨ ਸਾਹਿਬ।
ਤੇ ਜਦੋਂ ਖਤਮ ਹੋ ਗਿਆ ਮੈਨੂੰ ਦੱਸ ਦਿਓ, ਦਸ ਹਜ਼ਾਰ ਲੀਟਰ ਹੋਰ ਭੇਜ ਦਾਂਗੇ। ਦੇਖੋ ਠੀਕ ਆ, ਖੁਸ਼ ਹੋਣਾ।
ਸਾਰੇ ਇੱਕ ਹਰੀ ਹਰੀਗੇੜ ਸਰ, ਹਰੀਗੇੜ ਹਰੀਗੇੜ ਦੇ ਉੱਤੋਂ
ਅੱਛਾ ਇੱਕ ਹੋਰ ਗੱਲ ਹੈ,
ਸਰਦਾਰ Sukhbir Singh Badal.
ਇੱਕ ਮਿੰਟ ਗੱਲ
ਕੋਈ ਗੱਲ ਕਰ ਲਓ, ਗੱਲ ਕਰ ਲਓ।
ਕਾਕੇ ਦੱਸ ਪੁੱਤ ਕੀ ਗੱਲ?
ਹਰੀਗੇੜ ਤੋਂ ਉਹ ਕਹਿੰਦੇ ਆ ਜੀ ਸਾਡੇ ਕੋਲ ਪਾਣੀ ਪਹੁੰਚਿਆ ਹੀ ਨਹੀਂ, ਤੇ ਜਦ ਕਿ ਉਹਨਾਂ ਦੀਆਂ ਜਿਹੜੀਆਂ ਗੇਜਾਂ ਨਾ ਉਹ ਬਿਲਕੁਲ ਸਹੀ ਕੰਮ ਨਹੀਂ ਕਰਦੀਆਂ, ਉਹ ਕਦੀ ਸਫਾਈ ਨਹੀਂ ਕਰਾਉਂਦੇ ਹਰੀਗੇੜ ਦੀ, ਉਹ ਸਾਨੂੰ ਇੱਧਰ ਡੋਬ ਕੇ ਫਿਰ ਫਿਰ
ਬਾਲ ਸਾਹਿਬ, ਤੁਸੀਂ ਸਫਾਈ ਕਰਾਈ ਹਰੀ ਹੈ ਮੁੜ
ਐਕਚੁਅਲੀ ਮੈਂ ਤੁਹਾਨੂੰ ਸਹੀ ਦੱਸਾਂ
ਆ ਕਰਾਈ
ਕੇ ਨਹੀਂ ਕੀਤੀ।
ਯਾਰ, ਆਪਣੇ ਨਾਲ ਨੁਕਸਾਨ ਪੰਜਾਬ ਨਾਲ ਕੀ ਹੋਇਆ, ਆਪਾਂ ਬਾਹਰਲਿਆਂ ਨੂੰ ਸੂਬਾ ਦਿੱਤਾ।
ਹਾਂਜੀ ਬਿਲਕੁਲ।
ਪੰਜ ਸਾਲ ਕਾਂਗਰਸ ਰਹੀ, ਡੱਕਾ ਨਹੀਂ ਤੋੜਦੇ।
ਹਾਂਜੀ। ਹਾਂਜੀ।
ਆ ਝਾੜੂ ਵਾਲਿਆਂ ਤਾਂ ਜਮਾਂ ਹੀ ਬਰਬਾਦ ਕਰਤਾ, ਉਹਨਾਂ ਨੂੰ ਫਿਕਰ ਹੀ ਨਹੀਂ, ਜਮਾਂ ਹੀ ਫਿਕਰ ਨਹੀਂ। ਤੇ ਇਸ ਕਰਕੇ ਚਲੋ ਪ੍ਰਮਾਤਮਾ ਹੁਣ ਜੋ ਹੋ ਗਿਆ ਹੋ ਗਿਆ, ਉਹਦੀ ਆਪਾਂ ਗੱਲ ਕੀ ਕਰੀਏ, ਸਾਲ ਡੇਢ ਸਾਲ ਦਾ ਔਖੇ ਸੌਖੇ ਟਪਾ ਲਈਏ।
ਆਪਣੀ ਸਰਕਾਰ।
ਆਹ ਗਰੰਟੀ ਮੇਰੀ ਹੈ, ਮੇਰਾ ਜਿਵੇਂ ਤੁਸੀਂ ਮੇਰੇ ਦੇਖ ਲਓ ਇਤਿਹਾਸ, ਮੈਂ ਕਿਤੇ ਲਾਰੇ ਨਹੀਂ ਲਾਉਂਦਾ ਜ਼ਿੰਦਗੀ 'ਚ।
ਨਹੀਂ ਨਹੀਂ
ਚਲੋ ਆਪਾਂ ਹੁਣ ਤਗੜੇ ਹੋ ਕੇ, ਕਿਤੇ ਕੋਈ ਰਾਸ਼ਨ ਦੀ ਜਾਂ ਕਿਸੇ ਹੋਰ ਚੀਜ਼ ਦੀ ਲੋੜ ਹੈ?
ਨਹੀਂ, ਰਾਸ਼ਨ ਨਹੀਂ
ਨਹੀਂ ਨਹੀਂ, ਬਸ ਡੀਜ਼ਲ ਦੀ ਲੋੜ ਆ ਪ੍ਰਧਾਨ।
ਨਹੀਂ ਨਹੀਂ, ਬਸ ਤੇਲ ਰਾਸ਼ਨ।
ਕੋਈ ਪਸ਼ੂਆਂ ਦੇ ਚਾਰੇ ਲਈ ਲੋੜ ਹੈ?
ਵਧੀਆ ਬੈਠੇ
ਨਹੀਂ ਨਹੀਂ, ਬਸ ਉਹ ਠੀਕ ਹੈ,
ਨਹੀਂ,
ਡੀਜ਼ਲ ਦੀ ਹੈ।
ਹਾਂਜੀ
ਡੀਜ਼ਲ ਦੀ ਹੈ ਜੀ।
ਚਲੋ ਦਸ ਹਜ਼ਾਰ ਲੀਟਰ ਤਾਂ ਸਮਝ ਲਓ ਕੱਲ ਤੁਹਾਡੇ ਕੋਲੇ ਜਿੱਥੋਂ ਤੁਹਾਨੂੰ ਭੇਜ ਦਾਂਗੇ, ਜਿੱਥੇ ਤੁਹਾਡੀ ਕਮੇਟੀ ਕਮੂਟੀ ਹੈ ਕੋਈ ਬਣੀ ਹੈ ਨਾ ਤੁਸੀਂ ਜਥੇਦਾਰ ਦੀ?
ਹੈਗੀ ਹੈ ਜੀ, ਹੈਗੀ
ਸਾਰੇ ਬੰਦੇ ਜ਼ਿੰਮੇਵਾਰ ਆ ਜੀ, ਆ ਡੋਗਰਾ ਸਾਹਿਬ ਬੈਠੇ ਸਾਰੇ।
ਚਲੋ ਠੀਕ ਹੈ। ਸੋ ਦਸ ਹਜ਼ਾਰ ਲੀਟਰ ਇਮੀਡੀਏਟਲੀ, ਜੇ ਲੋੜ ਪਈ ਮੈਨੂੰ ਦੱਸ ਦਿਓ, ਆਪਾਂ ਦਸ ਹਜ਼ਾਰ ਹੋਰ ਭੇਜ ਦਾਂਗੇ।
ਠੀਕ ਹੈ ਸਰ।
ਠੀਕ ਹੈ ਪ੍ਰਧਾਨ ਸਾਹਿਬ।
ਚਾ ਦੋ ਕੁ ਵਿਚਾਰਾਂ ਦਾ ਦੋ ਹਜ਼ਾਰਾਂ ਬਾਲ ਸਾਹਿਬ, ਬਾਦਲ ਸਾਹਿਬ, ਦੋ ਗੁਜ਼ਾਰਾ ਕਰ ਲਓ।
ਦੱਸੋ ਦੱਸੋ।
ਬਸ ਇਹ ਆ ਸਰ, ਜਦੋਂ ਦਾ ਪਚਵੰਜਾ ਦਾ ਹੈਡ ਬਣਿਆ ਨਾ ਜੀ, ਉੱਥੋਂ ਜਿਹੜਾ ਕੈਚਮੈਂਟ ਆ ਪੰਪ ਡੈਮ ਦੀ, ਉਹ ਸੌ ਫੁੱਟ ਹੀ ਸਿਰਫ ਵਰਤਦੇ ਆ ਜੀ। ਉਹ ਵੀ ਕੋਈ ਸੁਧਾਰ ਕਰਕੇ ਵੀ ਡੇਢ ਸੌ ਫੁੱਟ ਹਾਂਜੀ ਹਾਂਜੀ
ਪੱਕਾ ਇਲਾਜ ਕਰ ਇਹਨਾਂ ਨੂੰ ਇਹਨਾਂ ਨੂੰ ਸਰਕਾਰ ਚਲਾਉਣੀ ਨਹੀਂ ਆਉਂਦੀ।
ਆਉਣੀ।
ਸਿੱਧੀ ਗੱਲ ਹੈ।
ਪ੍ਰਧਾਨ ਸਾਹਿਬ, ਸਾਡੀਆਂ ਸੰਗਤਾਂ ਦੀ
ਅਸਲੀ ਗੱਲ ਅਸਲੀ ਗੱਲ ਹੈ।
ਸਾਡੀਆਂ ਸੰਗਤਾਂ ਦੀ ਅਰਦਾਸ ਹੈ ਜੀ, ਤੁਹਾਡੀ ਸਰਕਾਰ ਬਣੇ।
ਸਾਰੇ ਇੱਥੇ ਲੁੱਟਣ ਆਉਂਦੇ ਆ ਬਾਹਰਲੇ ਦਿੱਲੀ ਵਾਲੇ, ਇਹਨੂੰ ਕੋਈ ਫਿਕਰ ਨਹੀਂ।
ਕੋਈ ਫਿਕਰ ਨਹੀਂ।
ਬਾਦਲ ਸਾਹਿਬ, ਦੋ ਹਜ਼ਾਰ ਸਤਾਈ ਸਰਕਾਰ ਆਪਣੀ ਹੋਣੀ ਆ।
ਇਹ ਕਦੋਂ ਦੀ ਬਣੀ ਹੋਈ ਹੈ ਸੜਕ?
ਇਹ ਦੋ ਹਜ਼ਾਰ ਤੇਰਾਂ ਦੀ।
ਉਸ ਤੋਂ ਬਾਅਦ ਕੋਈ ਫੰਡ, ਕੋਈ ਗ੍ਰਾਂਟ, ਕੋਈ ਕੁਝ ਨਹੀਂ।
ਦਸ ਰੁਪਈਏ ਨਹੀਂ ਆਏ ਉਦੋਂ।
ਮੌਜੂਦਾ ਸਮੇਂ ਦੇ ਵਿੱਚ ਇਹ ਕੌਣ ਸਰਪੰਚ, ਕਿਹੜੀ ਪਾਰਟੀ ਤੋਂ ਹੈ?
ਅਕਾਲੀਆਂ ਦਾ, ਅਕਾਲੀਆਂ ਦਾ।
ਅੱਛਾ।
ਕੁਲਦੀਪ ਸਿੰਘ ਸਰਪੰਚ।
ਅੱਛਾ।
ਕਿੱਥੇ ਬੰਦੇ ਪਈ ਆ ਕਰਨੀ ਸਿੰਘ ਸਰਕਾਰ ਦੀ, ਸਾਡਾ ਭਤੀਜਾ ਜੀ।
ਅੱਛਾ।
ਉਹ ਸਾਡਾ ਭਤੀਜਾ ਬਹੁਤ ਲੈ ਗਿਆ, ਕੰਮ ਕਰਦਾ।
ਕੋਈ ਸੜਕ ਤੇ ਬਹੁਤ ਬੁਰੇ ਹਾਲ ਨੇ।
ਤੇ ਗਾਂਹ ਕਿਸੇ ਨੇ ਪੁੱਛਿਆ ਨਹੀਂ ਮੁੜ ਕੇ, ਦਸ ਰੁਪਈਏ ਨੇ ਗ੍ਰਾਂਟ ਦਿੱਤੀ ਕਿਸੇ।
ਦੋ ਹਜ਼ਾਰ ਤੇਰਾਂ ਦੇ ਅਖੀਰਲੇ ਪੈਸੇ ਆਏ ਨੇ।
ਜੋ ਬਾਦਲ ਸਾਹਿਬ ਨੇ ਸਾਡੀਆਂ ਚੌਂਕੀਆਂ ਸੜਕਾਂ ਵੱਡੀਆਂ ਅਠਾਰਾਂ ਫੁੱਟੀਆਂ ਉਹ ਕਰ ਗਿਆ।
ਹਾਂ।
ਕਿਸੇ ਨੇ ਪੁੱਛਿਆ ਉਹ ਬਾਅਦ ਚ। ਜੋ ਵਈ ਦੀਆਂ ਖੜਾਈਆਂ ਉਹਨਾਂ ਸਾਨੂੰ ਮਸ਼ੀਨਾਂ ਦੇ ਕੇ ਕਰਾਈਆਂ। ਆਰਸੀ ਬੰਨ ਵਾਸਤੇ ਵੀ ਬੀਬੀ ਜੀ ਨੇ ਪੈਸੇ ਦਿੱਤੇ ਨਾਲ ਤੋਂ ਆਏ।
ਹਾਂ।
ਬਹੁਤ ਵਿਕਾਸ ਕਰਾ ਫੰਡ ਤੇ ਸੇਵਾ ਵੀ ਕਰਨੀ, ਪਰ ਪਿੰਡ ਦੇ ਬਾਦਲ ਸਾਹਿਬ ਦੇ ਹੀ ਆ ਸਾਰੇ।
ਅੱਛਾ, ਯਾਦ ਕਰਦੇ ਨੇ ਬਾਦਲ ਸਾਹਿਬ ਨੂੰ ਅੱਜ ਲੋਕ?
ਸਾਰੀ ਦੁਨੀਆ ਕਰਨ ਦੀ ਵੇਖੋ ਨਾਲ ਪਿੱਛੇ ਬੋਲਣ ਦਾ।
ਸਰ, ਲੋਕਲ ਇੱਥੋਂ ਦੇ ਰਹਿਣ ਵਾਲੇ ਆ ਜੀ। ਸਾਡੀ ਸਰਕਾਰ 'ਚ ਬਹੁਤ ਕੁਝ ਮਿਲਦਾ ਰਿਹਾ ਜੀ, ਪਰ ਇਹਨਾਂ ਸਰਕਾਰ ਨੇ ਕੁਛ ਨਹੀਂ ਦਿੱਤਾ। ਅਸੀਂ ਕਹਿੰਦੇ ਜਿਵੇਂ ਉਦੋਂ ਮਿਲਦਾ ਰਿਹਾ ਸੀ ਮਿਲਦਾ, ਇਹਦਾ ਪੱਕਾ ਹੱਲ ਕਰ ਦਿਓ ਜੀ।
ਮੈਂ ਮੈਂ ਦੱਸਾਂ?
ਹਾਂਜੀ।
ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਮੇਰੇ ਆਦਤ ਨਹੀਂ ਆ।
ਵੈਰੀ ਗੁੱਡ। ਠੀਕ ਹੈ ਸਰ।
ਬਣਾ ਕੇ ਦੂੰਗਾ।
ਠੀਕ ਹੈ ਸਰ।
ਇਹਨੂੰ ਨਹਿਰੀ ਰੂਪ ਦਾ ਦਿੱਤਾ ਜਾਵੇ।
ਤੁਹਾਡੀ ਦੇਣ ਸੀ ਜਦੋਂ ਅਹ, ਲੱਕੜ ਦਾ ਪੁਲ ਮਿਲਿਆ ਸੀ, ਲਾਈਟ ਮਿਲੀ ਸੀ ਇਹ ਏਰੀਏ ਨੂੰ ਸਨ ਸਨ ਨੱਬੇ ਸਤਾਨਵੇਂ ਜੀ।
ਗੁਰਪ੍ਰੀਤ, ਗੱਲ ਇਹ ਆ ਬਾਦਲ ਸਾਹਿਬ, ਇਹ ਵੱਟਿਆ ਪਿਆ ਦਰਿਆ।
ਬਹੁਤ ਸਾਰਾ ਟਿਆ ਪਿਆ, ਬਹੁਤ ਨੁਕਸਾਨ ਹੁੰਦਾ ਹਰ ਸਾਲ ਹੀ ਹੁੰਦਾ ਜੀ। ਸਰ, ਕਣਕ ਨਹੀਂ ਬੀਜੀ ਜਾਂਦੀ, ਇਹ ਹਾਲਾਤ ਬਣੇ ਪਏ।
Sukhbir Singh Badal ਹੋਰ ਮੌਜੂਦ ਹੈ। ਬਾਦਲ ਸਾਹਿਬ, ਬਾਊਪੁਰ ਵੀ ਹੋ ਕੇ ਆਏ ਹੋ, ਉਰੇ ਵੀ ਹੋ ਕੇ ਆਏ ਹੋ, ਮੁੱਖ ਮੰਤਰੀ ਆਏ, ਲੋਕਾਂ ਨੇ ਜਿਹੜਾ ਹੈ ਕਿ ਉਹ ਵਿਰੋਧ ਕੀਤਾ। ਗਰਾਊਂਡ ਤੇ ਹਕੀਕਤ ਕੀ ਕਹਿੰਦੀ ਪਈ ਹੈ ਪੰਜਾਬ ਦੀ?
ਹਕੀਕਤ ਹੈ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਕਿ ਹੋ ਕੀ ਰਿਹਾ ਪੰਜਾਬ 'ਚ। ਇੱਥੇ ਸਰਕਾਰ ਚਲਾ ਰਿਹਾ ਯੂਪੀ ਤੋਂ, ਬਿਹਾਰ ਤੋਂ ਤੇ ਦਿੱਲੀ ਵਾਲੇ, ਉਹ ਇੱਥੇ ਆ ਕੇ ਉਹਨਾਂ ਨੂੰ ਲੁੱਟਣ ਤੇ ਲੱਗੇ ਹੈ। ਤੁਸੀਂ ਦੇਖ ਲਓ, ਮੈਂ ਕੱਲ ਅਬੋਹਰ ਸਾਈਡ ਤੇ ਜਾ ਕੇ ਆਇਆ, ਘੱਟ ਤੋਂ ਘੱਟ ਪੰਜਾਹ ਹਜ਼ਾਰ ਕਿੱਲਾ ਬਰਬਾਦ ਹੋਇਆ ਪਿਆ ਹੈ, ਪੁੱਛਣ ਹੀ ਨਹੀਂ ਆਇਆ ਕੋਈ। ਅਸੀਂ ਜਾ ਕੇ ਉੱਥੇ ਮੋਟਰਾਂ ਦਿੱਤੀਆਂ, ਪੰਪ ਦਿੱਤੇ, ਪਾਈਪਾਂ ਦਿੱਤੀਆਂ ਪਾਣੀ ਕੱਢਣ ਵਾਸਤੇ, ਜਿਹੜਾ ਕੰਮ ਸਰਕਾਰ ਦਾ ਸੀ ਕਰਦਾ ਸੀ। ਹੁਣ ਇੱਥੇ ਵੀ ਦੇਖ ਲਓ, ਇੱਥੇ ਬੰਦ ਜਿਹੜਾ ਟੁੱਟ ਜਾਣਾ ਸੀ, ਆਹ ਜਿਹੜੀ ਜ਼ਮੀਨ ਹੈ, ਚਾਲੀ ਪਿੰਡਾਂ ਦੀ ਜ਼ਮੀਨ ਬਚਾਈ ਹੈ ਲੋਕਾਂ ਨੇ ਆਪ।
ਮੈਨੂੰ ਉਹ ਦੱਸ ਰਹੇ ਸੀ ਜਥੇਦਾਰ ਜੀ ਕਿ ਇੱਕ ਹਜ਼ਾਰ ਰੁਪਏ ਕਿੱਲਾ ਉਗਰਾਹੀ ਕੀਤੀ ਉਹਨਾਂ ਨੇ।
ਅੱਛਾ।
ਇੱਕ ਹਜ਼ਾਰ ਰੁਪਏ ਕਿੱਲਾ ਲੋਕਾਂ ਨੇ ਆਪਣੇ ਕੋਲੋਂ ਦੇ ਕੇ ਖਰਚ ਆਪਣੇ ਖਰਚੇ ਤੇ ਕਰ ਰਹੇ ਆ।
ਹੂੰ
ਅਸਰ ਕੋਈ ਪੁਲਿਸ ਦਾ ਅਫਸਰ ਨਹੀਂ, ਕੋਈ ਇਰੀਗੇਸ਼ਨ ਡਿਪਾਰਟਮੈਂਟ ਨਹੀਂ, ਸਾਰੀਆਂ ਜੇਸੀਬੀ, ਸਾਰੇ ਟਰਾਲੀਆਂ, ਸਾਰੀ ਮਿੱਟੀ ਦੀ ਖਰੀਦ ਲੋਕੀ ਆਪ ਕਰ ਰਹੇ ਆ।
ਸਰਕਾਰ ਚ ਰਹੇ ਹੋ, ਕੀ ਇਹ ਸੰਭਵ ਨਹੀਂ ਹੈ ਸਰਕਾਰ ਦੇ ਪੱਧਰ?
ਸਭ ਸਰਕਾਰ ਵਾਸਤੇ ਕੁਝ ਵੀ ਨਹੀਂ ਹੈ।
ਹੂੰ
ਸਰਕਾਰ ਜਦੋਂ ਵੱਡੇ ਬਾਦਲ ਸਾਹਿਬ ਹੁੰਦੇ ਸੀ, ਅਸੀਂ ਸਰਕਾਰ ਜਦੋਂ ਬਰਸਾਤੀ ਮੌਸਮ ਤੋਂ ਘੱਟ ਘੱਟ ਚਾਰ ਮਹੀਨੇ ਪਹਿਲੇ ਪਲੈਨਿੰਗ ਹੋ ਜਾਂਦੀ ਸੀ, ਕਿੱਥੇ ਠੀਕ ਕਰਨੀ ਹੈ, ਕਿੱਥੇ ਬੰਦ ਕਮਜ਼ੋਰ ਹੈ, ਸਾਰਾ ਕੁਝ ਸੈੱਟ ਕਰ ਦਿੰਦੇ ਸੀ।
ਜੀ, ਹੂੰ
ਇਹਨਾਂ ਨੂੰ ਤਾਂ ਫਿਕਰ ਹੀ ਨਹੀਂ ਹੈ।
ਹੂੰ
ਤੋ ਇਸ ਕਰਕੇ ਬੜੀ ਅਫਸੋਸ ਹੈ ਕਿ ਇਹਨਾਂ ਦੀ ਆਹ ਜਿਹੜਾ ਭਗਵੰਤ ਮਾਨ ਹੈ,
ਹੂੰ
ਦਿੱਲੀ ਬੈਠੇ, ਹੁਣ ਕੇਜਰੀਵਾਲ ਹੈ, ਜੇ ਕੋਈ ਗਲੀ ਦਾ ਉਦਘਾਟਨ ਕਰਨਾ ਕੇਜਰੀਵਾਲ ਆਪ ਆਉਂਦਾ ਹੈ।
ਹੂੰ
ਤੇ ਹੁਣ ਅੱਜ ਦੇਖੋ ਲੋਕਾਂ ਨੂੰ ਹੜ੍ਹਾਂ ਦੇ ਵਿੱਚ ਐਡੀ ਮੁਸੀਬਤ ਹੁਣ ਕਿਉਂ ਨਹੀਂ ਆਉਂਦਾ?
ਬਿਲਕੁਲ ਠੀਕ।
ਹੁਣ ਤੁਸੀਂ ਹੋਰ ਗੱਲ ਦੇਖ ਲਓ,
ਹੂੰ
ਹੁਣੀ ਇਹਨਾਂ ਨੇ ਹਰਿਆਣੇ ਨੂੰ ਪਾਣੀ ਦਿੱਤਾ ਕਿ ਉੱਥੇ ਪਾਣੀ ਦੀ ਕਮੀ ਹੈ, ਤੇ ਹੁਣ ਹਰਿਆਣੇ ਨੂੰ ਕੌਣ ਸਾਨੂੰ ਹਜ਼ਾਰ ਕਰੋੜ ਭੇਜੋ, ਸਾਡੇ ਲੋਕਾਂ ਦਾ ਪਾਣੀ ਨਾਲ ਨੁਕਸਾਨ ਹੋਇਆ।
ਹੂੰ
ਪਾਣੀ ਲੈਣ ਵਾਸਤੇ ਤਿਆਰ ਹੈ ਦੂਜੇ ਸੂਬੇ। ਇਸ ਜਿਹੜਾ ਸਾਡਾ ਜਦੋਂ ਨੁਕਸਾਨ ਹੁੰਦਾ ਹੜ੍ਹਾਂ ਦਾ, ਮੀਂਹ ਦਾ ਪਾਣੀ ਦਾ ਨੁਕਸਾਨ ਹੁੰਦਾ, ਫਿਰ ਉਦੋਂ ਕਿਉਂ ਨਹੀਂ ਆਉਂਦੇ?
ਕਿਸਾਨ ਵੀ ਲਗਾਤਾਰ ਇਹ ਗੱਲ ਕਹਿੰਦਾ, ਕਿਸਾਨ ਸੋਕਾ ਚੱਲੇਗਾ, ਡੋਬਾ ਨਹੀਂ ਚੱਲੇਗਾ।
ਗੱਲ ਹੀ ਹੈ ਆਪਣੇ ਨਾਲ ਪੰਜਾਬ ਨਾਲ ਇੰਨਾ ਵਿਤਕਰਾ ਹੋਇਆ ਦਿੱਲੀ ਵਾਲੀ ਪਾਰਟੀ ਕਰਕੇ।
ਹੂੰ ਹੂੰ
ਪਹਿਲੀ ਗੱਲ ਆ, ਜਿਹੜਾ ਰਾਜਸਥਾਨ ਨੂੰ ਵੀ ਪਾਣੀ ਗਿਆ, ਉਹ ਵੀ ਧੱਕਾ ਕਾਂਗਰਸ ਨੇ ਕੀਤਾ, ਅੱਧਾ ਦੇਤਾ।
ਹੂੰ ਹੂੰ
ਐਸਓਐਲ ਦਾ ਵੀ ਕਾਂਗਰਸ ਦਾ ਧੱਕਾ ਸੀ।
ਹੂੰ
ਸੋ ਮੈਂ ਆਹੀ ਕਹਿ ਸਕਦਾ, ਇਸ ਸੂਬੇ ਪੰਜਾਬ ਨੂੰ ਕੱਲਾ ਅਕਾਲੀ ਦਲ ਸਮਝਦਾ ਹੈ।
ਹੂੰ
ਅਕਾਲੀ ਦਲ ਦੀ ਲੀਡਰਸ਼ਿਪ ਜ਼ਮੀਨ ਤੋਂ ਨਿਕਲੀ ਹੋਈ ਹੈ, ਪਿੰਡਾਂ 'ਚ ਨਿਕਲੀ ਹੈ।
ਹੂੰ
ਤਾਂ ਹੀ ਉਹ ਤੁਸੀਂ ਦੇਖਿਆ ਵੱਡੇ ਬਾਦਲ ਸਾਹਿਬ ਨੇ ਆਹ ਸਾਰੇ ਜਿੰਨੇ ਬੰਦ ਬਣੇ ਨਾ, ਅਕਾਲੀ ਸਰਕਾਰ ਦੇ ਦੌਰਾਨ ਹੀ ਬਣੇ ਹੈ।
ਜੀ ਹੂੰ
ਇਹਨਾਂ ਨੇ ਤਾਂ ਉੱਤੇ ਕੋਈ ਮਿੱਟੀ ਵੀ ਨਹੀਂ ਲਾਈ। ਤੇ ਜਿਹੜਾ ਦੁੱਖ ਹੋਣਾ ਹੈ ਕਿ ਸਾਰਾ ਪੈਸਾ ਕਿਸਾਨ ਆਪਣੇ ਹਜ਼ਾਰ ਰੁਪਏ ਕਿੱਲੇ ਤੋਂ ਆਪਣੇ ਕੋਲੋਂ ਜੇਬ 'ਚ ਦੇ ਰਿਹਾ, ਘੱਟ ਤੋਂ ਘੱਟ ਉਸ ਆਹ ਤਾਂ ਪੈਸਾ ਵਾਪਸ ਕਰੋ ਉਹਨਾਂ ਨੂੰ।
ਹੂੰ ਹੂੰ ਪਰ ਇਹ ਮੇਰਾ ਅਖੀਰਲਾ ਸਵਾਲ ਹੈ ਬਾਦਲ ਸਾਹਿਬ ਕਿ ਮਾਨ ਸਾਹਿਬ ਨੇ ਉਦੋਂ ਕਿਹਾ ਕਿ ਹਰੇਕ ਚੀਜ਼ ਦਾ ਮੁਆਵਜ਼ਾ ਦੇ ਰਹੇ ਹਾਂ, ਕਿਸੇ ਵੀ ਚੀਜ਼ ਦਾ ਨਹੀਂ ਕਰਦੇ ਪਏ।
Thank you.
ਉਸ ਤੋਂ ਬਾਅਦ ਦੋ ਹਜ਼ਾਰ ਸਤਾਈ ਦੀ ਚੋਣਾਂ ਲੈ ਕੇ ਮਨੀਸ਼ ਸਿਸੋਦੀਆ ਸਾਮ ਦਾਮ ਦੰਡ ਭੇਦ ਹਰੇਕ ਚੀਜ਼ਾਂ ਨੂੰ ਲੈ ਕੇ ਆ ਰਹੇ ਕਿ ਜਿੱਤਣਾ ਹੀ ਜਿੱਤਣਾ। ਹਾਲਾਤ ਕੀ ਕਹਿੰਦੇ ਨੇ ਤੇ ਤੁਹਾਡਾ ਇਹਦੇ ਤੇ ਪਰਸਨਲ ਟੇਕ ਕੀ ਹੈ?
ਦੇਖੋ, ਕਹਿੰਦੇ ਹਰ ਚੀਜ਼ ਦਾ ਮੁਆਵਜ਼ਾ ਦੇਣਾ ਹੈ। ਮੁਆਵਜ਼ਾ ਜਦੋਂ ਬੰਦੇ ਡੁੱਬ ਕੇ ਉਦੋਂ ਦੇਣਾ। ਆ ਜਿਹੜੇ ਬੰਦ ਵਾਸਤੇ ਡੀਜ਼ਲ ਚਾਹੀਦਾ ਹੈ, ਉਹ ਮਿੱਟੀ ਚਾਹੀਦੀ ਹੈ, ਜੇਸੀਬੀ ਚਾਹੀਦੀ ਹੈ, ਉਹਦੇ ਵਾਸਤੇ ਤਾਂ ਕੋਈ ਦਵਾਨੀ ਨਹੀਂ ਦੇ ਰਹੇ। ਕਿਸਾਨ ਆਪਣੇ ਕੋਲੋਂ ਹਜ਼ਾਰ ਰੁਪਏ ਦੇ ਰਹੇ ਹੈ ਕਿੱਲੇ ਮਗਰ, ਹੁਣ ਕਿਉਂ ਨਹੀਂ ਦੇ ਰਹੇ? ਜਦੋਂ ਨੁਕਸਾਨ ਖਤਮ ਹੋ ਜਾਏ ਬੰਦਾ ਉਦੋਂ ਦੋਗੇ?
ਤੇ ਜਿਹੜੇ ਦਾਅਵੇ ਨੇ ਦੋ ਹਜ਼ਾਰ ਸਤਾਈ ਦੇ ਕਹਿੰਦੇ ਨੇ ਸਾਮ ਦਾਮ ਦੰਡ ਭੇਦ।
ਆਪਾਂ ਹਲੇ ਹਲੇ ਦੇਖੋ, ਇਹਨਾਂ ਦੀ ਗੁੰਡਾਗਰਦੀ ਹੁਣ ਨਹੀਂ ਚੱਲਣੀ।
ਜੋ ਕਿਸਾਨ ਹੜ੍ਹ ਪ੍ਰਭਾਵਿਤ ਹੋਏ ਨੇ, ਉਹ ਵੀ ਸਾਡੇ ਨਾਲ ਨੇ। ਆਓ ਗੱਲਬਾਤ ਕਰਦੇ ਹਾਂ ਕਿ ਹਾਂ ਵੀ ਇੱਥੇ ਸਰਕਾਰਾਂ ਦੇ ਮੰਤਰੀ ਵੀ ਆਉਂਦੇ ਨੇ, ਮੁੱਖ ਮੰਤਰੀ ਵੀ ਆਉਂਦੇ ਨੇ। ਅੱਜ ਸਾਬਕਾ ਡੀ ਡਿਪਟੀ ਸੀਐਮ ਪਹੁੰਚੇ SukhbirSinghBadal, ਕੀ ਕਿਸਾਨਾਂ ਦੇ ਨਾਲ ਕੋਈ ਦੁੱਖ ਜਾਣੇ ਜਾਂ ਇਸੇ ਤਰ੍ਹਾਂ ਵਾਪਸ ਚਲੇ ਗਏ ਜਿੱਦਾਂ ਸਾਰੇ ਜਾਂਦੇ?
ਨਹੀਂ, ਦੁੱਖ ਜਾਣਿਆ। ਮੈਂ ਗੱਲ ਕੀਤੀ ਸੀ, ਉਹਨਾਂ ਨੂੰ ਦੱਸਿਆ ਸੀ, ਉਹ ਕਹਿੰਦੇ ਵੀ ਭਰੋਸਾ ਹੀ ਦਿੰਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਭਰੋਸਾ ਦਿੰਦੇ ਆ ਵੀ ਇਹਨੂੰ ਹੱਲ ਜ਼ਰੂਰ ਕਰਾਂਗੇ, ਜੇ ਸਾਡੀ ਸਰਕਾਰ ਆ ਗਈ ਆਉਣ ਵਾਲੇ ਸਮੇਂ 'ਚ ਹੱਲ ਕਰਾਂਗੇ। ਪਰ ਭਗਵੰਤ ਮਾਨ ਆਇਆ ਸੀ, ਉਹ ਤਾਂ ਸਾਨੂੰ ਮਿਲ ਕੇ ਵੀ ਨਹੀਂ ਗਿਆ ਸੀ। ਪ੍ਰਸ਼ਾਸਨ ਨੂੰ ਮਿਲ ਕੇ ਗਿਆ, ਆਪਦੇ ਅਧਿਕਾਰੀਆਂ ਨੂੰ ਮਿਲ ਕੇ ਚਲਾ ਗਿਆ। ਇਹਦੇ ਨਾਲ ਤਾਂ ਸਾਡੀਆਂ ਫੋਟੋਆਂ ਵੀ ਲੱਥੀਆਂ, ਮਿਲ ਕੇ ਵੀ ਗਿਆ ਸੀ ਡਿਪਟੀ ਸੀਐਮ।
ਕਿਸਾਨਾਂ ਨੂੰ ਮਿਲੇ SukhbirSinghBadal?
ਮਿਲੇ ਆ, ਮਿਲ ਕੇ ਗਏ ਆ ਜੀ।
ਤੇ ਮੁੱਖ ਮੰਤਰੀ ਸਾਹਿਬ ਵੀ ਆਏ ਸੀਗੇ?
ਸਿਰਫ ਆ ਬਾਰਿਸ਼ ਦਾ ਕਰਕੇ
ਉਹ ਨਹੀਂ ਮਿਲ ਕੇ ਗਏ।
ਨਹੀਂ, ਉਹ ਆਏ ਤਾਂ ਤੁਹਾਡਾ ਹਾਲ ਜਾਣਨ ਸੀ।
ਆਏ ਤੇ ਹੈਗੇ ਸੀ, ਪਰ ਕੱਲ।
ਤੁਸੀਂ ਕੀ ਹੜ੍ਹ ਪ੍ਰਭਾਵਿਤ, ਤੁਸੀਂ ਲੋਕਲ ਦਰਿਆ ਜਿਹੜਾ ਹੜ੍ਹ ਆਇਆ ਹੋਇਆ ਉਸ ਦੇ ਵਿੱਚ ਹੀ ਰਹਿੰਦੇ ਤੁਸੀਂ?
ਉਸ ਦੇ ਵਿੱਚ ਰਹਿੰਦੇ ਆ, ਪਰ ਉਹ ਸਾਨੂੰ ਮਿਲ ਕੇ ਨਹੀਂ ਗਏ। ਆਏ ਸੀ, ਫੋਟੋਆਂ ਖਿਚਾ ਕੇ ਚਲੇ ਗਏ ਵਾਪਸ। ਕਿਸਾਨ ਨੂੰ ਕਿਸੇ ਨੂੰ ਨਹੀਂ ਮਿਲ ਕੇ ਗਏ, ਉਹ ਇੱਕ ਕਿਸਾਨ ਨੂੰ ਵੀ ਨਹੀਂ ਮਿਲ ਕੇ ਗਏ ਵੀ ਦਸ ਦਿਨ ਵੀ ਆਹ ਕਿਸਾਨ ਨੂੰ ਮੈਂ ਮਿਲ ਕੇ ਗਿਆ, ਮੰਡ ਦੇ ਏਰੀਏ ਨੂੰ ਕਿਸੇ ਕਿਸਾਨ ਨੂੰ ਮਿਲ ਕੇ ਗਿਆ ਵੀ ਉਹਦੀ ਮੈਂ ਕੋਈ ਸਾਰ ਲਈ ਹੋਵੇ ਉਹਨਾਂ ਨੂੰ ਮੁਆਵਜ਼ਾ ਦੇ ਕੇ ਉਹਨੂੰ ਬਾਹਰ।
ਬਹੁਤ ਵੱਡੀਆਂ ਪ੍ਰੋਬਲਮਾਂ ਵਾ, ਕਿਉਂਕਿ ਘੇਰੇ ਦੇ ਵਿੱਚ ਜਿੱਥੇ ਹੜ੍ਹ ਆਇਆ ਦੋਹਾਂ ਪਾਸੇ ਦਰਿਆ ਵਗਦਾ। ਇਧਰਲੇ ਬੰਨੇ ਦੋ ਫਾੜ ਹੋ ਜਾਂਦਾ ਪਿੱਛੋਂ, ਜਿੱਥੋਂ ਕਿ ਸੱਜੇ ਪਾਸੇ ਦੇ ਵੀ ਦਰਿਆ ਘੁੰਮਦਾ, ਫਿਰ ਖੱਬੇ ਪਾਸੇ ਦੇ ਵੀ ਦਰਿਆ ਘੁੰਮਦਾ, ਅੱਗੇ ਜਾ ਕੇ ਫਿਰ ਇੱਕ ਹੋ ਜਾਂਦਾ। ਜਿਹੜਾ ਵਿਚਾਲੇ ਟਾਪੂ ਆ, ਉਹ ਹਰ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਡੁੱਬੇ, ਦੋ ਹਜ਼ਾਰ ਉੱਨੀ ਦੇ ਵਿੱਚ ਡੁੱਬੇ, ਉਸ ਤੋਂ ਪਹਿਲਾਂ ਵੀ ਡੁੱਬਦੇ ਆਏ ਆ, ਪਰ ਉਹਨਾਂ ਦਾ ਪੱਕਾ ਹੱਲ ਨਹੀਂ। ਇਸ ਬਾਰੇ ਜ਼ਰੂਰ ਸੋਚਣਾ ਚਾਹੀਦਾ ਹਾਂ, ਸਾਰੀਆਂ ਪਾਰਟੀਆਂ ਨੂੰ ਰਲ ਮਿਲ ਕੇ ਇਸ ਦਾ ਹੱਲ ਕੀਤਾ ਜਾਣਾ ਚਾਹੀਦਾ ਕਿ ਜਿਸ ਤਰ੍ਹਾਂ ਹਜ਼ਾਰਾਂ ਏਕੜ ਫਸਲ ਹਰ ਵਾਰੀ ਕਿਸਾਨ ਦੀ ਡੁੱਬ ਜਾਂਦੀ ਆ, ਮਰ ਜਾਂਦੀ ਆ, ਬਾਅਦ ਵਿੱਚ ਉਹ ਮੁਆਵਜ਼ੇ ਲਈ ਹੱਥ ਸਰਕਾਰਾਂ ਅੱਗੇ ਅੱਡਦੇ ਨੇ। ਇਹ ਮੁਆਵਜ਼ੇ ਦੇਣ ਨਾਲੋਂ ਇਸ ਦਾ ਪੱਕਾ ਹੱਲ ਕੀਤਾ ਜਾਵੇ। ਕਪੂਰਥਲਾ ਤੋਂ ਕੈਮਰਾਮੈਨ ਚਰਨਜੀਤ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ, PTC news.